ਸਿਆਣੇ ਕਹਿੰਦੇ ਆ, ਰੱਬ ਤਿੰਨਾਂ ਕੋਟਾਂ ਤੋਂ ਬਚਾਵੇ। ਉਹ ਕੋਟ ਕਿਹੜੇ ਆ? ਇੱਕ ਤਾਂ ਖਾਕੀ ਹੈ, ਇੱਕ ਕਾਲਾ ਤੇ ਇੱਕ ਚਿੱਟਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਨਾਂ ਤੋਂ ਰੱਬ ਬਚਾਵੇ ਕਿਉਂ। ਖਾਕੀ ਕੋਟ ਆ ਜਾਂਦਾ ਹੈ ਪੁਲਿਸ ਦਾ। ਪੁਲਿਸ ਕਿਸੇ ਵੀ ਸਟੇਟ ਦੀ ਹੋਵੇ, ਕਿਸੇ ਮੁਲਕ ਦੀ ਹੋਵੇ, ਕਿਉਂਕਿ ਜਿਹੜਾ ਇਹਨਾਂ ਦੇ ਧੱਕੇ ਚੜ੍ਹ ਗਿਆ, ਭਾਵੇਂ ਸਹੀ ਹੈ ਜਾਂ ਗਲਤ ਹੈ, ਗਲਤ ਨੂੰ ਤਾਂ ਆਪਦੀ ਗਲਤੀ ਦੀ ਸਜ਼ਾ ਮਿਲੇ ਮਹਿਸੂਸ ਨਹੀਂ ਹੁੰਦੀ, ਪਰ ਕਈ ਵਾਰੀ ਸ਼ਰੀਫ ਤੇ ਨਿਹੱਥਾ ਵੀ ਇਹਨਾਂ ਦੇ ਧੱਕੇ ਚੜ੍ਹ ਜਾਂਦਾ ਹੈ। ਜਦੋਂ ਤੱਕ ਪੈਰਵਾਈ ਹੁੰਦੀ ਹੈ, ਸੱਚਾਈ ਦਾ ਪਤਾ ਲੱਗਦਾ ਹੈ ਤੇ ਕਾਫੀ ਨੁਕਸਾਨ ਹੋ ਜਾਂਦਾ ਹੈ। ਦੂਜੇ ਆ ਗਏ ਕਾਲਾ ਕੋਟ। ਕਾਲਾ ਕੋਟ ਵੀ ਅਦਾਲਤਾਂ ਦੇ ਵਿੱਚ ਅਸੀਂ ਦੇਖਦੇ ਹਾਂ, ਜਿਹੜਾ ਇਹਨਾਂ ਦੇ ਧੱਕੇ ਚੜ੍ਹ ਗਿਆ, ਸਾਰੀ ਸਾਰੀ ਉਮਰ ਕੇਸ ਮੁੱਕਦੇ ਨਹੀਂ, ਲੜਾਈਆਂ ਝਗੜੇ ਮੁੱਕਦੇ ਨਹੀਂ, ਤਰੀਕਾਂ ਮੁੱਕਦੀਆਂ ਨਹੀਂ ਤੇ ਕਹਿ ਦਿੰਦੇ ਆ ਕਿ ਕੰਧਾਂ ਵੀ ਪੈਸੇ ਮੰਗਦੀਆਂ। ਸੋ ਤੀਜਾ ਆ ਗਿਆ ਚਿੱਟਾ ਕੋਟ, ਜਿਹੜਾ ਡਾਕਟਰਾਂ ਦਾ ਅੱਜ ਸਭ ਤੋਂ ਵੱਡਾ, ਕਿ ਜਿਹੜਾ ਇੱਕ ਵਾਰੀ ਡਾਕਟਰਾਂ ਦੇ ਚੁੰਗਲ ਵਿੱਚ ਫਸ ਗਿਆ, ਉਹ ਕਦੇ ਵੀ ਆਬਾਦ ਨਹੀਂ ਹੋ ਸਕਦਾਗਾ। ਇੱਕ ਵਾਰੀ ਹਸਪਤਾਲ ਦੇ ਵਿੱਚ ਚਲਾ ਜਾਵੇ, ਉਹ ਕਹਿੰਦੇ ਹੁੰਦੇ ਸੀ ਡਾਕਟਰ ਦਾ ਬਿੱਲ ਮਾਰ ਜਾਂਦਾ ਹੈ, ਕਿਉਂਕਿ ਬਿਮਾਰੀ ਛੋਟੀ ਹੁੰਦੀ ਹੈ, ਇਹਨਾਂ ਵੱਲੋਂ ਉਲਝਾਇਆ ਜਾਂਦਾ ਹੈ। ਖਾਸ ਕਰਕੇ ਵੇਖਿਆ ਹੋਣਾ, ਜਿਹੜੀਆਂ ਦਵਾਈਆਂ ਅਸੀਂ ਖਰੀਦਦੇ ਹਾਂ, ਉਹਨਾਂ ਦਾ ਜਿਹੜਾ ਰੇਟ ਲਿਖਿਆ ਹੁੰਦਾ, ਐਮ ਆਰ ਪੀ ਲਿਖੀ ਹੁੰਦੀ ਹੈ, ਉਹ ਪੱਤਾ ਢਾਈ ਤਿੰਨ ਸੌ ਦਾ ਹੁੰਦਾ ਹੈ ਤੇ ਮਿਲ ਉਹ ਪੈਂਤੀਆਂ ਚਾਲੀਆਂ 'ਚ ਜਾਂਦਾ ਹੈ। ਹੁਣ ਇਹ ਵੇਖਣ ਵਾਲੀ ਗੱਲ ਹੈ ਵੀ ਇਹਨਾਂ ਤੇ ਕਿਸੇ ਦਾ ਕੋਈ ਡਰ ਨਹੀਂ ਹੈ, ਕਿਸੇ ਦਾ ਕੋਈ ਕੰਟਰੋਲ ਨਹੀਂ ਹੈ ਵੀ ਤੀਹ ਪੈਂਤੀ ਰੁਪਏ ਵਾਲੀ ਚੀਜ਼ ਵੀ ਉਹਨੇ ਕਮਾ ਕੇ ਦਿੱਤੀ ਹੋਊਗੀ ਤੇ ਪ੍ਰਿੰਟ ਉਹਦਾ ਇੰਨਾ ਲਿਖ ਰੱਖਿਆ। ਸੋ ਰੱਬ ਕਰੇ ਇਹਨਾਂ ਤਿੰਨਾਂ ਕੋਟਾਂ ਤੋਂ ਬਚਾ ਕੇ ਰੱਖ ਲੇ। ਫੇਰ ਉਹੀ ਗੱਲ, ਕਾਲਾ, ਖਾਕੀ ਤੇ ਚਿੱਟਾ ਕੋਟ, ਰੱਬ ਬਚਾਵੇ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।